Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਊਵਾਲ ਪਿੰਡ, ਜ਼ਿਲ੍ਹਾ ਤਰਨਤਾਰਨ, ਜਿੱਥੇ ਆਪਾਂ ਇਸ ਵਕਤ ਖੜੇ ਹਾਂ ਔਰ ਇਹ ਬੇਸ ਕੈਂਪ ਹੈ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਐਮਪੀ ਹੈ ਤਰਨਤਾਰਨ ਤੋਂ ਔਰ ਇਸ ਵਕਤ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ ਐਨਐਸਏ ਦੇ ਤਹਿਤ, ਔਰ ਮੁੱਖ ਸੇਵਾਦਾਰ ਜਿਹੜੇ ਇੱਥੇ ਸੇਵਾ ਨਿਭਾ ਰਹੇ ਹੈ ਕਥਾਵਾਚਕ ਰਜਿੰਦਰ ਸਿੰਘ ਤਲਵੰਡੀ। ਹਾਂਜੀ, ਬਾਬਾ ਕਰਨ ਸਿੰਘ ਭਾਊਵਾਲ ਤੋਂ ਉਹ ਸੇਵਾ ਨਿਭਾ ਰਹੇ ਹੈ, ਕਥਾਵਾਚਕ ਰਜਿੰਦਰ ਸਿੰਘ ਤਲਵੰਡੀ ਉਹ ਸੇਵਾ ਨਿਭਾ ਰਹੇ ਹੈ। ਔਰ ਜਿਹੜੀ ਇਹ ਸੇਵਾ ਚੱਲ ਰਹੀ ਹੈ, ਇਹ ਮੇਨ ਦੀਪ ਸਿੱਧੂ ਬਾਈ ਜੀ ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਤਰਨ ਤਾਰਨ ਤੋਂ ਐਮਪੀ ਹੈ, ਉਹਨਾਂ ਦੇ ਨਾਂ ਤੇ। ਤੇ ਨਾਲ ਹੀ ਬਿਲਕੁਲ ਨੇੜੇ ਹੀ ਕੈਂਪ ਹੈ, ਜਿਹੜਾ ਦੂਜਾ ਬੇਸ ਕੈਂਪ ਹੈ, ਉਹ ਆਮ ਆਦਮੀ ਪਾਰਟੀ ਵੱਲੋਂ ਲਾਇਆ ਹੋਇਆ। ਤੇ ਦੂਜੇ ਪਾਸੇ ਇੱਧਰ ਬਾਬਾ ਦੀਪ ਸਿੰਘ ਸੇਵਾਦਲ ਸੁਸਾਇਟੀ ਵਾਲੇ, ਉਹ ਇੱਥੇ ਜਿਹੜਾ ਦਰਿਆ ਹੈ, ਦਰਿਆ ਤੋਂ ਪਰਲੀ ਸਾਈਡ ਫਿਰੋਜ਼ਪੁਰ ਜ਼ਿਲ੍ਹਾ ਤੇ ਉਰਲੀ ਸਾਈਡ ਤਰਨਤਾਰਨ ਹੈ। ਤੇ ਫਿਰੋਜ਼ਪੁਰ ਵਾਲੇ ਪਾਸੇ ਜੇ ਜਾਈਏ ਆਪਾਂ, ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਵਾਲੇ ਨੇ ਲਾਇਆ। ਸੋ ਆਪਾਂ ਗੱਲ ਕਰਦੇ ਹਾਂ ਜਿਹੜੇ ਇੱਥੇ ਜਿਹੜੇ ਕੰਮ ਚੱਲ ਰਹੇ ਹੈ। ਭਾਈ ਅੰਮ੍ਰਿਤਪਾਲ ਸਿੰਘ ਐਮਪੀ ਹੈ ਇੱਥੋਂ ਦੇ ਤਰਨਤਾਰਨ ਇਲਾਕੇ ਦੇ, ਔਰ ਇਹ ਭਾਊਵਾਲ ਪਿੰਡ ਹੈ। ਇੱਥੇ ਜਿਹੜਾ ਬੇਸ ਕੈਂਪ ਤਾਂ ਬਣਾਇਆ ਕਿ ਦਰਿਆ ਦੀ ਜਿਹੜੀ ਮਾਰ ਪੈਂਦੀ ਹੈ ਉਸ ਤੋਂ ਥੋੜਾ ਦੂਰ ਹਟ ਕੇ, ਤਾਂ ਕਿ ਜੇ ਬੇਸ ਕੈਂਪ ਚੋਂ ਜਿਹੜਾ ਸਮਾਨ ਹੈ ਸਾਰਾ ਇਹ ਲੋਕਾਂ ਤੱਕ ਪਹੁੰਚਾਇਆ ਜਾ ਸਕੇ। ਇੱਕ ਵਾਰੀ ਤੁਹਾਨੂੰ ਨਾਲ ਦਿਖਾਉਂਦੇ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਵੱਲੋਂ ਜਿਹੜੀ ਇਹ ਸੇਵਾ ਹੈ, ਔਰ ਕਥਾਵਾਚਕ ਰਜਿੰਦਰ ਸਿੰਘ ਜੀ ਤਲਵੰਡੀ ਜਿਹੜੇ ਮੁੱਖ ਸੇਵਾਦਾਰ ਹੈ ਇੱਥੇ, ਔਰ ਦੂਜੇ ਪਾਸੇ ਇੱਕ ਭਾਊਵਾਲ ਤੋਂ ਬਾਬਾ ਜੀ ਹੈ, ਉਹ ਵੀ ਇੱਥੇ ਸੇਵਾ ਨਿਭਾ ਰਹੇ ਹੈ। ਔਰ ਐਮਪੀ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਉਹਨਾਂ ਵੱਲੋਂ ਉਹਨਾਂ ਦੇ ਨਾਂ ਤੇ ਇਹ ਜਿਹੜਾ ਬੇਸ ਕੈਂਪ ਹੈ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਚਲਾਇਆ ਜਾ ਰਿਹਾ। ਇੱਥੇ ਕੀ ਕੀ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਥੋੜਾ ਜਿਹਾ ਮੇਰੇ ਨਾਲ। ਇੱਥੇ ਮੇਨ ਹੈਗਾ ਦਵਾਈਆਂ ਦਾ। ਇੱਧਰ ਤੁਸੀਂ ਦੇਖੋਗੇ ਤਾਂ ਦਵਾਈਆਂ ਦੀ ਸੇਵਾ ਬੜੀ ਚੱਲ ਰਹੀ ਹੈ, ਔਰ ਪਿੱਛੇ ਆਟਾ ਪਿਆ ਹੈ, ਆਟਾ ਬੜਾ ਸੇਵਾ ਚੱਲ ਰਹੀ ਹੈ। ਲੋੜਵੰਦਾਂ ਦੇ ਲਈ ਇੱਥੇ ਹਰ ਇੱਕ ਤਰ੍ਹਾਂ ਦੀ ਦਵਾਈ ਅਵੇਲੇਬਲ ਹੈ। ਕਿਸੇ ਨੂੰ ਵੀ ਕੋਈ ਲੋੜ ਹੈ ਇਸ ਇਲਾਕੇ 'ਚ। ਆਹ ਭਾਊਵਾਲ ਪਿੰਡ ਹੈ ਜ਼ਿਲ੍ਹਾ ਤਰਨਤਾਰਨ ਦਾ, ਹਰੀਕੇ ਪੱਤਨ ਇੱਥੋਂ ਨੇੜੇ ਪੈ ਜਾਂਦਾ ਹੈ। ਇਸ ਤੋਂ ਪਰਲੀ ਸਾਈਡ ਫਿਰੋਜ਼ਪੁਰ ਡਿਸਟ੍ਰਿਕਟ ਸ਼ੁਰੂ ਹੋ ਜਾਂਦਾ ਹੈ ਪੁਲ ਦੇ ਲਾਗੇ। ਬੇਸ ਕੈਂਪ ਹੈ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਹੈ ਤਰਨਤਾਰਨ ਤੋਂ। ਦਵਾਈਆਂ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਲੰਗਰ ਦਾ ਸਮਾਨ ਹੈ, ਆਟਾ ਵਗੈਰਾ ਸਾਰੇ ਪ੍ਰਬੰਧ ਕੀਤੇ ਹੋਏ ਹੈ, ਪਾਣੀ ਦੀਆਂ ਪੇਟੀਆਂ ਸਾਰਾ ਇਸ ਬੇਸ ਕੈਂਪ ਦੇ ਵਿੱਚ ਰੱਖਿਆ ਹੋਇਆ ਹੈ। ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਪਰ ਉਹਨਾਂ ਦੇ ਨਾਂ ਤੇ ਨੌਜਵਾਨਾਂ 'ਚ ਸੇਵਾ ਦੀ ਭਾਵਨਾ ਬੜੀ ਵੱਡੀ ਚੱਲ ਰਹੀ ਹੈ। ਸੇਵਾ ਭਾਵਨਾ ਵਜੋਂ ਵੱਡੇ ਪੱਧਰ ਤੇ ਜਿਹੜੀ ਸੇਵਾ ਹੈ ਉਹ ਚਲਾਈ ਜਾ ਰਹੀ ਹੈ। ਔਰ ਕੁਝ ਸਮਾਂ ਪਹਿਲਾਂ ਕੁਝ ਸਮਾਂ ਪਹਿਲਾਂ ਇੱਥੇ ਜਿਹੜੇ ਮੁਸਲਿਮ ਭਰਾ ਸੀਗੇ ਉਹ ਨਮਾਜ਼ ਅਦਾ ਕਰਕੇ ਗਏ ਹੈ। ਉਹਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਮਤਲਬ ਜਿਹੜੀ ਦਿਲ ਦੇ ਵਿੱਚ ਚਿਣਗ ਹੁੰਦੀ ਹੈ ਨਾ ਸੇਵਾ ਦੀ, ਉਹ ਉਹ ਇੱਕ ਵੱਖਰੀ ਰੰਗਤ ਫੜ ਕੇ ਲੈ ਕੇ ਆਉਂਦੀ ਹੈ।
ਜਿੱਦਾਂ ਜਿਹੜੇ ਮੁਸਲਿਮ ਭਰਾ ਸੀਗੇ ਇੱਥੇ, ਇੱਕ ਉਹ ਨਮਾਜ਼ ਅਦਾ ਕਰ ਰਹੇ ਸੀਗੇ, ਸ਼ਾਇਦ ਉਹ ਹੁਣ ਚਲੇ ਗਏ ਆ ਮੈਨੂੰ ਲੱਗਦਾ, ਜਿਹੜੇ ਇੱਥੇ ਬੈਠੇ ਸੀਗੇ। ਔਰ ਕਿੰਨੇ ਕੁ ਦਿਨਾਂ ਤੋਂ ਚੱਲ ਰਿਹਾ ਇਹ ਕੈਂਪ ਜਿਹੜਾ ਇੱਥੇ ਚਲਾਇਆ ਹੋਇਆ ਤੁਸੀਂ? ਇਹ ਕਿੰਨੇ?
ਇਹ ਜੀ ਵਾਹਵਾ ਦਿਨਾਂ ਤੋਂ ਚੱਲ ਰਿਹਾ, ਜਿੱਦਣ ਦਾ ਪਾਣੀ ਆਇਆ ਉਦੋਂ ਤੋਂ ਚੱਲ ਰਿਹਾ ਜੀ।
ਅੱਛਾ, ਜਿੱਦਣ ਦਾ ਪਾਣੀ ਆਇਆ ਉਦੋਂ ਤੋਂ ਹੀ ਇੱਥੇ ਚੱਲ ਰਿਹਾ। ਔਰ ਤੁਸੀਂ ਦੇਖ ਸਕਦੇ ਹੋ, ਮਤਲਬ ਲੰਗਰ ਦਾ ਪੂਰਾ ਪ੍ਰਬੰਧ ਹੈ। ਇਧਰੋਂ ਇੱਕ ਵਾਰੀ ਜੇ ਮੈਂ ਤੁਹਾਨੂੰ ਦਿਖਾਵਾਂ, ਲੰਗਰ ਛਕ ਰਹੀਆਂ ਨੇ ਸੰਗਤਾਂ। ਇਹ ਬੇਸ ਕੈਂਪ ਹੈ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਮੈਂਬਰ ਪਾਰਲੀਮੈਂਟ ਹੈ ਤਰਨਤਾਰਨ ਤੋਂ, ਉਹਨਾਂ ਦੇ ਨਾਂ ਤੇ ਚੱਲ ਰਿਹਾ ਹੈ। ਔਰ ਜਿਹੜੇ ਇੱਥੇ ਮੁੱਖ ਸੇਵਾਦਾਰ ਹੈ ਬਾਬਾ ਕਰਮ ਸਿੰਘ ਭੌਵਾਲ ਵਾਲੇ, ਤੇ ਜਿਹੜੇ ਦੂਜੇ ਇੱਕ ਵੀਰ ਹੈ, ਕਥਾਵਾਚਕ ਹੈ, ਸਾਹਮਣੇ ਬੈਠੇ ਕ- ਤਲਵੰਡੀ, ਭਾਈ ਰਜਿੰਦਰ ਸਿੰਘ ਤਲਵੰਡੀ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਸ ਬੇਸ ਕੈਂਪ ਦੀ ਜ਼ਿੰਮੇਵਾਰੀ ਉਹਨਾਂ ਵੱਲੋਂ ਵੀ ਨਿਭਾਈ ਜਾ ਰਹੀ ਹੈ।
ਬਾਬਾ ਕਰਮ ਸਿੰਘ।
ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਜਿਹੜਾ ਆ ਪਾਣੀ ਦੀਆਂ ਬੋਤਲਾਂ ਦਾ ਭੰਡਾਰ ਹੀ ਦੇਖ ਲਓ ਪਹਿਲਾਂ ਤਾਂ। ਪੂਰੇ ਇਲਾਕੇ ਦੇ ਵਿੱਚ ਜੇ ਕਿਸੇ ਨੂੰ ਵੀ ਲੋੜ ਹੈ ਤਾਂ ਇੱਥੋਂ ਹੀ ਇਸ ਬੇਸ ਕੈਂਪ 'ਚੋਂ ਇਹ ਸੇਵਾ ਪਹੁੰਚਾਈ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ, ਜਿਨ੍ਹਾਂ ਨੂੰ ਅੱਤਵਾਦੀ, ਵੱਖਵਾਦੀ, ਖਾੜਕੂ, ਪਤਾ ਨਹੀਂ ਕੀ ਕੁਛ ਦੱਸਿਆ ਜਾਂਦਾ ਹੈ ਸਰਕਾਰਾਂ ਵੱਲੋਂ। ਪਰ ਜੇ ਤੁਸੀਂ ਦੇਖੋ ਤਾਂ ਇੱਥੇ ਮਤਲਬ ਅਹ, ਬੜੀਆਂ ਤਰੀਕੇ ਨਾਲ ਜਿਹੜੀਆਂ ਸੇਵਾਵਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤੇ ਜਿਹੜੇ ਸਾਡੇ ਨਾਲ ਆਪਣੇ ਬਾਬਾ ਜੀ ਨੇ, ਜਿਹੜੇ ਸੇਵਾਦਾਰ ਕਰਮ ਸਿੰਘ ਜੀ ਹੈ, ਉਹ ਬਾਬਾ ਭੌਵਾਲ ਤੋਂ ਹੈ ਕਰਮ ਸਿੰਘ ਜੀ। ਤੇ ਇਹ ਜਿਹੜੇ ਆਪਣੇ ਤਲਵੰਡੀ ਸਾਹਿਬ ਨੇ, ਇਹ ਕਿੱਥੋਂ ਆ? ਇਹਨਾਂ ਦਾ ਕੀ ਨਾਂ ਹੈ? ਰਜਿੰਦਰ ਸਿੰਘ ਤਲਵੰਡੀ। ਸੋ ਪਹਿਲਾਂ ਅ, ਅ, ਜ- ਇਹ ਮੇਨ ਬਾਬਾ ਜੀ ਇਹ ਹੈ ਕਰਮ ਸਿੰਘ ਜੀ। ਅੱਛਾ, ਕਰਮ ਸਿੰਘ ਦੇ ਇਹ ਜਿਹੜੀ ਸੇਵਾ ਹੈ, ਇਹ ਬਾਬਾ ਕਰਮ ਸਿੰਘ ਜੀ ਦੇ ਬੇਟਾ ਜੀ ਨੇ ਭਾਊਵਾਲ ਤੋਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਲਾਕੇ ਦੇ ਵਿੱਚ ਸੇਵਾ ਚੱਲ ਰਹੀ ਹੈ, ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਕੋਈ ਨਾ ਕੋਈ ਪੰਜਾਬੀ ਐਦਾਂ ਚਿਣਗ ਲੱਗੀ ਹੈ ਕਿ ਆਪਾਂ ਸੇਵਾ ਕਰਨੀ ਹੈ। ਵੈਸੇ ਤਾਂ ਸਾਰੇ ਪੰਜਾਬੀ ਇੱਥੇ ਇਸ ਇਲਾਕੇ 'ਚ ਪਹੁੰਚ ਰਹੇ ਹੈ, ਸਹਿਯੋਗ ਕਰ ਰਹੇ ਹੈ। ਕਿੰਨੇ ਕੁ ਦਿਨਾਂ ਤੋਂ ਸ਼ੁਰੂ ਕੀਤਾ ਜੀ ਇਹ ਆਪਾਂ?
ਇਹ ਵਾਹਿਗੁਰੂ ਲਗਭਗ ਇੱਕ ਮਹੀਨਾ ਹੋ ਗਿਆ ਏ।
ਜੀ।
ਅਸੀਂ ਇਹ ਨਗਰ ਭੌਵਾਲ, ਜੋ ਤਰਨਤਾਰਨ ਸਾਹਿਬ ਦਾ ਲਾਸਟ ਪਿੰਡ ਆ, ਡਿਸਟ੍ਰਿਕਟ ਤਰਨਤਾਰਨ ਸਾਹਿਬ ਦਾ।
ਜੀ, ਹੂੰ
ਇਸ ਤੋਂ ਅੱਗੇ ਤੁਸੀਂ ਜਾਣਦੇ ਜੇ ਕਿ ਫਿਰੋਜ਼ਪੁਰ ਡਿਸਟ੍ਰਿਕਟ ਪੁਲ ਤੋਂ ਅੱਗੇ ਸ਼ੁਰੂ ਹੋ ਜਾਂਦਾ ਹੈ।
ਜੀ। ਅੱਛਾ ਜੀ।
ਤੇ ਇਹ ਸਾਨੂੰ ਇੱਕ ਮਹੀਨਾ ਹੋ ਗਿਆ ਇਹ ਸੇਵਾ ਆਰੰਭ ਹੋਈ ਨੂੰ ਇੱਥੇ।
ਜੀ।
ਪਹਿਲਾਂ ਲੰਗਰ ਦੀ ਸੇਵਾ ਬੰਨ੍ਹ ਦੇ ਉੱਤੇ ਸੀ ਲਗਾਤਾਰ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ, ਪ੍ਰਸ਼ਾਦੇ ਦੀ, ਚਾਹ ਦੀ, ਕਿਉਂਕਿ ਸੰਗਤ ਬੜੀ ਦੂਰ ਨੇੜਿਓਂ, ਪਹਿਲਾਂ ਤੇ ਪੰਜਾਬ ਦੀ ਸੰਗਤ ਆਉਂਦੀ ਰਹੀ ਰਾਸ਼ਨ ਲੈ ਕੇ, ਉਸ ਤੋਂ ਬਾਅਦ ਫਿਰ ਸਟੇਟਾਂ ਦੀ ਸੰਗਤ, ਹਰਿਆਣੇ ਦੀ, ਰਾਜਸਥਾਨ ਦੀ ਜਾਂ ਜੰਮੂ ਕਸ਼ਮੀਰ ਤੱਕ ਜਾਂ ਉੱਤਰਾਖੰਡ ਤੱਕ ਤੋਂ ਵੀ ਸੰਗਤ ਦਿੱਲੀ ਤੱਕ ਆਈ ਹੈ।
ਹੂੰ ਜੀ, ਹੂੰ ਜੀ।
ਫਿਰ ਇਹਨਾਂ ਸਿੰਘਾਂ ਨੇ, ਰਜਿੰਦਰ ਸਿੰਘ ਤਲਵੰਡੀ ਉਹਨਾਂ ਨੇ ਬੇਨਤੀ ਕੀਤੀ ਸਿੰਘਾਂ ਨੂੰ, ਨਗਰਦਿਆਂ ਨੂੰ, ਵੀ ਆਪਾਂ ਕੈਂਪ ਲਾਇਆ ਜਾਵੇ।
ਹੂੰ ਜੀ।
ਫਿਰ ਇੱਥੇ ਕੈਂਪ ਨੂੰ ਜਿਹੜਾ ਆਪਣਾ ਕੈਂਪ ਦਾ ਨਾਮ ਦਿੱਤਾ ਗਿਆ ਵੀ ਤੁਹਾਡਾ ਆਪਣਾ ਕੈਂਪ, ਵੀ ਜਿਹਦੇ ਵਿੱਚ ਤੁਸੀਂ ਦੂਰੋਂ ਦਰਾਡਿਓਂ ਖੱਜਲ ਖਰਾਬ ਹੁੰਦੇ ਜੇ, ਇੱਥੇ ਰਸਤਾਂ ਬਸਤਾਂ ਸਾਰੀਆਂ ਜਿਹੜੀਆਂ ਜਮ੍ਹਾਂ ਕੀਤੀਆਂ ਜਾਂਦੀਆਂ ਤਾਂ ਜੋ ਲਿਸਟ ਬਣਾ ਕੇ ਜਿਹੜੇ ਵੀ ਹੜ੍ਹ ਪੀੜਤ ਲੋਕ ਨੇ ਉਹਨਾਂ ਨੂੰ ਲਿਸਟਾਂ ਦੇ ਅਨੁਸਾਰ ਜਿਹੜਾ ਰਾਸ਼ਨ ਆ ਉਹ ਮੁਹੱਈਆ ਕਰਵਾਇਆ ਜਾਂਦਾ ਏ, ਫੀਡ ਮੁਹੱਈਆ ਕਰਵਾਈ ਜਾਂਦੀ, ਤੂੜੀ ਮੁਹੱਈਆ ਕਰਵਾਈ ਜਾਂਦੀ ਆ।
ਆਪਣਾ ਕੈਂਪ, ਹੂੰ ਜੀ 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 ਜਿਵੇਂ ਫੋਟੋਆਂ ਲੱਗੀਆਂ ਨੇ, ਬਾਈ ਦੀਪ ਸਿੱਧੂ ਦੀ ਫੋਟੋ ਲੱਗੀ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਫੋਟੋ ਲੱਗੀ ਹੈ, ਮੈਂਬਰ ਪਾਰਲੀਮੈਂਟ ਹੈ ਇੱਥੋਂ ਤਰਨਤਾਰਨ ਤੋਂ, ਤੇ ਉਹਨਾਂ ਦੇ ਨਾਂ ਤੇ ਵੀ ਨੌਜਵਾਨਾਂ 'ਚ ਜਜ਼ਬਾ ਹੁੰਦਾ ਹੋਏਗਾ, ਮਤਲਬ ਨੌਜਵਾਨ ਖਿੱਚੇ ਤੁਰੇ ਆਉਂਦੇ ਹੋਣਗੇ।
ਵੇਖੋ ਜੀ, ਇੱਥੇ ਜਿੰਨੇ ਨੌਜਵਾਨ ਆ ਰਹੇ ਨਾ ਟਰਾਲੀਆਂ ਲੈ ਕੇ, ਉਹਨਾਂ ਦੇ ਜਜ਼ਬੇ ਕਾਰਨ ਹੀ ਆ ਰਹੇ ਆ।
ਓਕੇ।
ਉਹ ਰਜਿੰਦਰ ਸਿੰਘ ਤਲਵੰਡੀ ਨਾਲ ਕੰਟੈਕਟ ਕਰਦੇ ਆ ਜਾਂ ਜਿੰਨੇ ਵੀ ਸੇਵਾਦਾਰ ਟੀਮ ਦੇ ਉਹਨਾਂ ਨਾਲ ਉਹਨਾਂ ਦਾ ਤਾਰ ਜੁੜਦੀ ਆ।
ਹੂੰ ਜੀ ਕੋਈ ਕੋਈ ਏਦਾਂ ਮੁਸ਼ਕਲ ਤਾਂ ਨਹੀਂ ਆ ਰਹੀ ਉਹਨਾਂ ਦੇ ਨਾਂ ਤੇ? ਜਿਵੇਂ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ ਹੋਇਆ ਇਹਨਾਂ ਨੇ ਐਨਐਸਏ ਐਨਐਸਏ ਲਾ ਕੇ, ਤੇ ਹੁਣ ਜਿਵੇਂ ਇੱਥੇ ਬੇਸ ਕੈਂਪ ਚਲਾ ਰਿਹਾ ਹੈ ਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੀ ਹੈ ਸੰਗਤ, ਬਾਬਾ ਜੀ ਕਰ ਰਹੇ ਆ, ਕਰਮ ਸਿੰਘ ਜੀ, ਇਧਰੋਂ ਭਾਈ ਤਲਵੰਡੀ ਜੀ ਕਰ ਰਹੇ ਹੈ, ਤੇ ਕੋਈ ਕਿਸੇ ਤਰੀਕੇ ਦੀ ਪੁਲਿਸ ਵੱਲੋਂ ਕੋਈ ਪ੍ਰੋਬਲਮ ਤਾਂ ਨਹੀਂ ਇੱਥੇ?
ਪੁਲਿਸ ਦੀ ਵੀਰ ਜੀ ਆਈ ਸੀ ਪ੍ਰੋਬਲਮ, ਇਹਨਾਂ ਰਜਿੰਦਰ ਸਿੰਘ ਉਹਨਾਂ ਨੂੰ ਆਈ ਸੀ ਸੇਵਾਦਾਰਾਂ ਨੂੰ, ਤੇ ਇੱਕ ਦੋ ਦਿਨ ਇਹਨਾਂ ਦੇ ਬਹੁਤ ਪ੍ਰੋਬਲਮ ਆਈ ਆ।
ਜੀ
ਉਹ ਵਾਹਿਗੁਰੂ ਜਾਣਦਾ ਏ ਵੀ ਸੇਵਾ ਕਰਦਿਆਂ ਨੂੰ ਕਿਹਨੇ ਪ੍ਰੋਬਲਮ ਪਹੁੰਚਾਈ ਆ, ਤੇ ਉਹਦੇ ਪਰਮੇਸ਼ਰ ਹੀ ਜਾਣਦਾ ਉਹਦੇ ਬਾਰੇ।
ਜੀ ਜੀ
ਤੇ ਬਾਕੀ ਅਸੀਂ ਤੇ ਇਹ ਕਹਿੰਦੇ ਆ ਵੀ ਕੋਈ ਵੀ ਆ, ਭਾਵੇਂ ਸਿਆਸਤ ਆ, ਭਾਵੇਂ ਕੋਈ ਸਰਕਾਰੀ ਬੰਦਾ, ਭਾਵੇਂ ਸਰਕਾਰੀ ਆ ਜਾਂ ਸੇਵਾਦਾਰ ਆ ਜਾਂ ਸੰਸਥਾ ਵਾ, ਇਹ ਸਾਰੀ ਸੇਵਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕਰਨੀ ਚਾਹੀਦੀ ਆ।
ਜੀ ਜੀ
ਜਿਵੇਂ ਤੁਹਾਡਾ ਨਿਰਪੱਖ ਚੈਨਲ ਆ ਨਾ, ਇਦਾਂ ਹੀ ਨਿਰਪੱਖ ਸੋਚ ਦੇ ਨਾਲ ਸਾਨੂੰ ਸੇਵਾ ਕਰਨੀ ਚਾਹੀਦੀ ਆ।
ਜੀ, ਬਿਲਕੁਲ
ਸੇਵਾ ਦੇ ਵਿੱਚ ਕਿਸੇ ਨੂੰ ਵਿਘਨ ਵੀ ਨਹੀਂ ਪਾਉਣਾ ਚਾਹੀਦਾ, ਜਿੱਦਾਂ ਕੋਈ ਸੇਵਾ ਕਰਨੀ ਆ ਉਹਨੂੰ ਕਰਨੀ ਚਾਹੀਦਾ।
ਬਿਲਕੁਲ ਬਿਲਕੁਲ ਬਾਬਾ ਜੀ, ਜਿੱਦਾਂ ਤੁਸੀਂ ਕਿਹਾ, ਅਸੀਂ ਵੀ nirpakh post ਚੈਨਲ ਦੇ ਨਾਂ ਤੇ ਅਸੀਂ ਨਿਰਪੱਖ ਕਵਰੇਜ ਕਰਦੇ ਹਾਂ, ਜਿੱਥੇ ਪਹੁੰਚਦੇ ਹਾਂ। ਅੱਗੇ ਬਾਬਾ ਦੀਪ ਸਿੰਘ ਸੇਵਾ ਦਲ ਵਾਲੇ ਉਹਨਾਂ ਨੇ ਲਾਇਆ ਹੋਇਆ ਸੀ ਬੇਸ ਕੈਂਪ, ਉੱਥੇ ਜਾ ਕੇ ਆਏ ਹਾਂ। ਔਰ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਬਾਈ ਦੀਪ ਸਿੱਧੂ, ਸੰਤ ਕਰਮ ਸਿੰਘ ਜੀ, ਉਹਨਾਂ ਦੇ ਨਾਂ ਤੇ, ਭਾਊਵਾਲ ਵਾਲਿਆਂ ਦੇ ਨਾਂ ਤੇ, ਇਹ ਉਹਨਾਂ ਦੇ ਸੁਪੁੱਤਰ ਹੈ, ਇਹ ਸੇਵਾ ਕਰ ਰਹੇ ਹੈ। ਔਰ ਬਾਈ ਰਜਿੰਦਰ ਸਿੰਘ ਤਲਵੰਡੀ ਹੋਰੀ ਸੇਵਾਦਾਰ ਹੈ, ਉਹ ਸੇਵਾ ਕਰ ਰਹੇ ਹੈ। ਔਰ ਨਾਲ ਹੀ ਸਾਹਮਣੇ ਆਮ ਆਦਮੀ ਪਾਰਟੀ ਵੱਲੋਂ ਵੀ ਬੇਸ ਕੈਂਪ ਲਾਇਆ ਗਿਆ ਹੈ, ਉਹ ਉੱਥੇ ਆਪਣੇ ਤੌਰ ਤੇ ਵੱਖਰਾ ਸੇਵਾ ਚਲਾ ਰਹੇ ਹੈ। ਔਰ ਇਹ ਇਹ ਆਪਣਾ ਕੈਂਪ ਹੈ। ਆਪਣੇ ਜਿਹੜੇ ਲੋਕ ਬਾਕੀ ਪੰਜਾਬ ਤੋਂ ਸੇਵਾ ਲੈ ਕੇ ਆ ਰਹੇ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਮੇਨ ਲੋੜ ਕੀ ਹੈ? ਕਈ ਲੋਕ ਤਾਂ ਖਾਣ ਪੀਣ ਦਾ ਸਮਾਨ ਜ਼ਿਆਦਾ ਚੁੱਕੀ ਆ ਰਹੇ ਹੈ, ਉਹ ਮੈਨੂੰ ਲੱਗਦਾ ਇੱਥੇ ਉਹਨਾਂ ਨੂੰ ਲੋੜ ਨਹੀਂ ਹੈਗੀ ਖਾਣ ਪੀਣ ਦੀ ਇੰਨੀ। ਤੁਹਾਨੂੰ ਮੁੱਖ ਲੋੜ ਕੀ ਲੱਗਦਾ ਬਾਬਾ ਜੀ, ਮਤਲਬ ਲੋਕ ਕਿਹੜੀ ਚੀਜ਼ ਦੀ ਸੇਵਾ ਲੈ ਕੇ ਆਉਣ?
ਵੇਖੋ ਜੀ, ਰਾਸ਼ਨ ਪਾਣੀ ਤੇ ਬਹੁਤ ਸੰਗਤਾਂ ਨੇ ਭੇਜਿਆ ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਜੋ ਲੈ ਕੇ ਆਏ ਆ ਜਾਂ ਵੰਡ ਵੀ ਰਹੇ ਆ, ਪਰ ਸਭ ਤੋਂ ਜ਼ਿਆਦਾ ਹੁਣ ਇਸ ਇਲਾਕੇ ਨੂੰ ਜਿਹਨੂੰ ਹੜ੍ਹ ਦੀ ਮਾਰ ਪਈ ਆ, ਸਭ ਤੋਂ ਜ਼ਿਆਦਾ ਇਹਨਾਂ ਨੂੰ ਮੈਡੀਕਲ ਸਹੂਲਤ ਦੀ ਜ਼ਰੂਰਤ ਪੈਣੀ ਆ।
ਜੀ, ਹੂੰ ਹੂੰ
ਜੋ ਪਸ਼ੂ ਡੰਗਰ ਆ ਉਹਨਾਂ ਨੂੰ ਵੈਟਰਨਰੀ ਡਾਕਟਰਾਂ ਦੀ ਲੋੜ ਪੈਣੀ ਆ, ਦਵਾਈਆਂ ਦੀ ਲੋੜ ਪੈਣੀ ਆ।
ਹੂੰ ਹੂੰ
ਦੂਸਰੇ ਨੰਬਰ ਤੇ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਨੇ ਜਾਂ ਰੇਤਾ ਪੈ ਚੁੱਕੀ ਆ ਜ਼ਮੀਨਾਂ ਦੇ ਵਿੱਚ, ਉਹਨਾਂ ਜ਼ਮੀਨਾਂ ਨੂੰ ਪੱਧਰੀ ਕਰਨ ਦੀ ਲੋੜ ਪੈਣੀ ਆ। ਬੀਜ ਦੀ ਲੋੜ ਪਊਗੀ, ਖਾਦ ਦੀ ਲੋੜ ਪਊਗੀ ਜਾਂ ਤੇਲ ਦੀ ਬਹੁਤ ਵੱਡੀ ਲੋੜ ਪਊਗੀ, ਤੇ ਸੰਗਤ ਦੀ ਸਭ ਤੋਂ ਜ਼ਿਆਦਾ ਲੋੜ ਪਊਗੀ।
ਜਿਵੇਂ ਤੁਸੀਂ ਸੰਗਤ, ਬਿਲਕੁਲ, ਸੰਗਤ ਤੁਸੀਂ ਵਿਚਰਦੇ ਹੋ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਹੈ, ਉਹਨਾਂ ਨੂੰ ਜਿਹੜਾ ਕੋਈ ਕੋਟਾ ਕਾਟਾ ਮਿਲਦਾ ਉਹ ਇਲਾਕੇ 'ਚ ਪਹੁੰਚਦਾ ਜਾਂ ਜੇ ਸਰਕਾਰ ਨਹੀਂ ਪਹੁੰਚਣ ਦੇ ਰਹੀ?
ਹਾਂਜੀ, ਉਹ ਜੀ ਇਹ ਜਿਹੜੀ ਸਿੰਘ ਟੀਮ ਵਰਕ ਕਰ ਰਹੇ ਆ ਉਹਨਾਂ ਦੇ ਬੇਸ ਤੇ ਮੇਰੇ ਖਿਆਲ ਤੇ ਮੈਨੂੰ ਤੇ ਇੱਥੋਂ ਲੱਗਦਾ ਵੀ ਉਹਨਾਂ ਨੂੰ ਤੇ ਜੇਲ੍ਹ ਚੋਂ ਵੀ ਬਾਹਰ ਕੱਢਣ ਦਾ ਹੁਕਮ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੈ।
ਜੀ, ਬਿਲਕੁਲ।
ਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਕੁਝ ਨਹੀਂ ਮਿਲਦਾ ਨਾ, ਇਹਦੇ ਸੰਗਤਾਂ ਦੀ ਸੰਗਤਾਂ ਹੀ ਸਾਰਾ ਕੁਝ ਕਰ ਰਹੀਆਂ, ਸੰਗਤਾਂ ਦਾ ਸੰਯੋਗ ਜਿਹੜਾ ਦੇਸ਼ ਦੀਆਂ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ, ਕਿਉਂਕਿ ਬਾਈ ਦੀਪ ਸਿੱਧੂ ਦੇ ਲੋਕ ਫੈਨ ਆ, ਅੰਮ੍ਰਿਤਪਾਲ ਦੇ ਵੀ ਫੈਨ ਆ, ਜਿਹੜਾ ਸੱਚ ਦੇ ਰਾਹ ਤੇ ਜੁ- ਜੁੜਦਾ ਏ।
ਸੰਗਤਾਂ ਦਾ ਸਹਿਯੋਗ। ਹੂੰ ਬਾਈ ਦੀਪ ਸਿੱਧੂ ਨਾਲ ਜੁੜੀਆਂ, ਭਾਈ ਅਮਰ। ਹੂੰ ਬਿਲਕੁਲ।
ਅਸੀਂ ਇੱਥੇ ਥੋੜਾ ਕੱਲ ਪਰਸੋਂ ਦੀ ਗੱਲ ਆ, ਮੁਸਲਮਾਨ ਭਾਈਚਾਰਾ ਆਇਆ ਜਾਂ ਹਰਿਆਣੇ ਦੇ ਲੋਕ ਆਏ, ਹਾਂਜੀ, ਉਹਨਾਂ ਨੇ ਸਾਡੇ ਤੋਂ ਕੀਤਾ ਵੀ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਕਢਵਾਓ।
ਆ ਹੁਣ ਵੀ ਨਮਾਜ਼ ਕਰਕੇ ਗਏ ਆ ਮੁਸਲਮਾਨ ਭਾਈਚਾਰਾ। ਦੇਖੋ, ਉਹ ਵੈਸੇ ਮਤਲਬ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਹੈ ਤਰਨਤਾਰਨ ਤੋਂ, ਉਹਨਾਂ ਨੂੰ ਲੋਕਾਂ ਨੇ ਵੱਡੀਆਂ ਵੋਟਾਂ ਨਾਲ ਜਿਤਾਇਆ ਤੇ ਸਰਕਾਰਾਂ ਨੇ ਅਜੇ ਵੀ ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਇੱਥੇ ਦੋ ਮਿੰਟ ਪਹਿਲਾਂ ਅਸੀਂ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ, ਇਸ ਦੇ ਵਿੱਚ ਅਗਲੀ ਜਿਹੜੀ ਲਾਈਵ ਦੇ ਵਿੱਚ ਪਾਵਾਂਗੇ ਕਿ ਉਹ ਮੁਸਲਮਾਨ ਭਰਾ ਇੱਥੇ ਨਮਾਜ਼ ਅਦਾ ਕਰਕੇ ਗਏ ਆ ਔਰ ਉਹ ਲੋਕ ਚਾਹੁੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣ। ਔਰ ਜਿਹੜੇ ਇਸ ਇਲਾਕੇ ਦੇ ਵਿੱਚ ਸੇਵਾ ਚੱਲ ਰਹੀ ਹੈ, ਬਾਬਾ ਜੀ ਬਹੁਤ ਧੰਨਵਾਦ ਤੁਹਾਡਾ, ਤੁਸੀਂ ਗੱਲ ਕੀਤੀ ਹੈ।
ਇੱਕ ਥੋੜੀ ਵਚਨ ਤੁਹਾਨੂੰ ਕਹਿਣਾ ਚਾਹੀਦਾ, ਤੁਹਾਡਾ ਲਾਈਵ ਚੱਲ ਰਿਹਾ।
ਆਪ ਹਾਂਜੀ ਤੁਸੀਂ ਜੀ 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 ਲਾਈਵ ਚੱਲ ਰਿਹਾ ਹੈ।
ਇਹ ਗੁਰਦੁਆਰਾ ਵਾ ਪੁਲ ਤੋਂ ਅੱਗੇ ਗੁਰਦੁਆਰਾ ਢਾਬਸਰ।
ਗੁਰਦੁਆਰਾ ਢਾਬਸਰ ਪੁਲ ਤੋਂ ਅੱਗੇ ਫਿਰੋਜ਼ਪੁਰ ਜ਼ਿਲ੍ਹੇ ਚ ਪੈ ਗਏ।
ਹਾਂਜੀ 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 ਹਾਂਜੀ, ਉੱਥੇ ਬਾਬਾ ਨਿਰਮਲ ਸਿੰਘ ਹੁਣੀ ਸੇਵਾ ਕਰਵਾ ਰਹੇ ਆ।
ਠੀਕ ਹੈ ਜੀ,
ਉੱਥੇ ਗੁਰਦੁਆਰੇ ਨੂੰ ਦਰਿਆ ਨੇ ਢਾਹ ਲਾ ਦਿੱਤੀ ਇਸ ਟਾਈਮ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ।
ਠੀਕ ਹੈ ਜੀ। ਹੂੰ
ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਵੀ ਕੋਈ ਸੁਣ ਰਿਹਾ ਵਾ, ਉੱਥੇ ਗੁਰਦੁਆਰਾ ਸਾਹਿਬ ਨੂੰ ਕੋਈ ਬਰਬਾਦੀ ਨਾ ਹੋਵੇ, ਕੋਈ ਜ਼ਿਆਦਾ ਨੁਕਸਾਨ ਨਾ ਹੋਵੇ, ਇਹ ਜ਼ਰੂਰੀ ਬੇਨਤੀ ਆ।
ਬਿਲਕੁਲ ਬਿਲਕੁਲ
ਬਾਬੇ ਸਰਹਾਲੀ ਸਾਹਿਬ ਵਾਲੇ ਮਹਾਂਪੁਰਖਾਂ ਨੂੰ ਬੇਨਤੀ ਕਰਦੇ ਆ, ਕਿਉਂਕਿ ਉਹਨਾਂ ਦੀ ਵੱਡੀ ਸੰਪਰਦਾ ਏ, ਬਾਬਾ ਅਵਤਾਰ ਸਿੰਘ ਘਰਿਆਲੇ ਵਾਲੇ ਜਾਂ ਬਾਬਾ ਜਸਵੰਤ ਸਿੰਘ ਸੋਢੀ ਹੋਣੀ ਆ ਜਾਂ ਬਾਬੇ ਸੁਰ ਸਿੰਘ ਵਾਲੇ ਬਾਬਾ ਅਵਤਾਰ ਸਿੰਘ ਜੀ, ਸਾਰਿਆਂ ਮਹਾਂਪੁਰਖਾਂ ਦੇ ਚਰਨਾਂ 'ਚ ਬੇਨਤੀ ਕਰਦੇ ਆ ਕਿ ਇੱਥੇ ਸੰਗਤਾਂ ਨੂੰ ਲਿਆ ਕੇ ਉਹ ਜਿਹੜੀ ਗੁਰਦੁਆਰੇ ਸਾਹਿਬ ਨੂੰ ਢਾਹ ਲੱਗੀ ਆ ਉਹਨੂੰ ਰੋਕਿਆ ਜਾਵੇ ਤੇ ਸੰਗਤ ਦੀ ਗੁਰੂ ਘਰ ਦੀ ਜਿਹੜੀ ਆ ਸੰਭਾਲ ਕੀਤੀ ਜਾਵੇ।
ਬਿਲਕੁਲ। ਹੂੰ ਜੀ ਬਿਲਕੁਲ। ਭਾਊਵਾਲ ਦੇ ਲਾਗੇ ਗੁਰਦੁਆਰਾ ਢਾਬਸਰ, ਢਾਬਸਰ ਹੈ।
ਹਾਂਜੀ।
ਇੱਥੇ ਦਰਿਆ ਦੇ ਨਾਲ ਉਹਨਾਂ ਨੂੰ ਜਿਹੜੀ ਉਹ ਲੱਗੀ ਹੈ, ਉਸ ਦੀ ਬੇਅਦਬੀ ਨਾ ਹੋਵੇ, ਸੋ ਸੰਗਤ ਨੂੰ ਕਿਹਾ ਗਿਆ ਕਿ ਉੱਥੇ ਪਹੁੰਚਿਆ ਜਾਵੇ। ਸਾਡੇ ਨਾਲ ਜਿਹੜੇ ਸੇਵਾਦਾਰ ਰਜਿੰਦਰ ਸਿੰਘ ਤਲਵੰਡੀ ਵੀ ਆ, ਉਹਨਾਂ ਦਾ ਪਿੱਛੇ ਜੇ ਹੁਣ ਬੜਾ ਚੱਕਰ ਚੱਲ ਰਿਹਾ ਸੀ, ਜਿਵੇਂ ਪੁਲਿਸ ਪਰੇਸ਼ਾਨ ਲੱਗ ਗਈ ਸੀ ਕਰਨ, ਵੈਸੇ ਤਾਂ ਸੇਵਾ ਕਰ ਰਹੇ ਆ। ਭਾਈ ਅੰਮ੍ਰਿਤਪਾਲ ਸਿੰਘ ਐਮਪੀ ਹੈ ਤਰਨਤਾਰਨ ਦੇ, ਉਹਨਾਂ ਦੇ ਨਾਂ ਤੇ ਨੌਜਵਾਨ ਜੁੜਦੇ ਆ, ਬਾਈ ਦੀਪ ਸਿੰਘ ਸਿੱਧੂ ਦੇ ਨਾਂ ਤੇ ਨੌਜਵਾਨ ਜੁੜਦੇ ਆ। ਸੋ ਜਿੱਦਾਂ ਰਜਿੰਦਰ ਸਿੰਘ ਤਲਵੰਡੀ ਹੈ, ਮੁੱਖ ਸੇਵਾਦਾਰ ਕਥਾਵਾਚਕ ਵੀ ਹੈ ਔਰ ਇੱਥੇ ਸੇਵਾ ਵੀ ਕਰ ਰਹੇ ਹੈ। Nirpakh Post ਚੈਨਲ ਤੇ ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਦੇ ਹਾਂ ਬਾਈ ਜੀ ਨਾਲ ਕਿ ਰਜਿੰਦਰ ਸਿੰਘ ਤਲਵੰਡੀ ਜੀ, ਤੁਹਾਡਾ ਸਵਾਗਤ ਹੈ Nirpakh Post ਚੈਨਲ ਤੇ। ਸਭ ਤੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਆਪਾਂ ਕਰਨਾ ਪਿਆ ਸੇਵਾ ਕਰਦੇ ਕਰਦੇ, ਚੱਕਰ ਕੀ ਹੋ ਗਿਆ ਸੀ?
ਬਿਲਕੁਲ ਜੀ।
ਪੁਲਿਸ ਕਿਉਂ ਇੰਨਾ ਪਿੱਛੇ ਪੈ ਗਈ ਸੀ?
ਦੇਖੋ ਜੀ, ਗੁਰੂ ਨਾਨਕ ਪਾਤਸ਼ਾਹ ਨੂੰ ਸਾਹਮਣਾ ਕਰਨਾ ਪਿਆ। ਜਦੋਂ ਕਹਿੰਦੇ ਨਾ ਬਰਾਬਰੀ ਨਾ ਹੋਵੇ, ਤੇ ਉਦੋਂ ਇਹ ਲੱਤਾਂ ਖਿੱਚਦੇ ਆ। ਇਹ ਉਹ ਕੰਮ ਇੱਥੇ ਬਣਦਿਆ ਵਾ ਵੀ ਨਾ ਖੇਡਣਾ ਨਾ ਖੇਡਣ ਦੇਣਾ ਉਹ ਸਾਹਮਣੇ ਕੈਂਪ ਲੱਗਾ ਵਾ ਸਰਕਾਰ ਦਾ, ਜਿੱਥੇ ਦਿੱਲੀ ਦੇ ਲਾਲੇ ਦੀ ਫੋਟੋ ਆ, ਜਿੱਥੇ ਕੇਜਰੀਵਾਲ ਦੀਆਂ ਫੋਟੋਆਂ ਲੱਗੀਆਂ ਵਾ, ਜਿੱਥੇ ਭਗਵੰਤ ਮਾਨ ਮਾਨ ਦੀਆਂ ਫੋਟੋਆਂ, ਜਿਹਨੂੰ ਦੀਪ ਸਿੱਧੂ ਕਹਿੰਦਾ ਵੀ ਬੇਅੰਤਾ ਬੁੱਚੜ ਦੂਜਾ ਬਣੂਗਾ ਇਹ, ਉਹਦੀਆਂ ਫੋਟੋਆਂ ਉੱਥੇ ਲੱਗੀਆਂ ਵਾ।
ਜੀ। ਹੂੰ ਬਿਲਕੁਲ, ਹੂੰ
ਜਿੱਦਣ ਅਸੀਂ ਇੱਥੇ ਕੈਂਪ ਲਾਇਆ ਪਿੰਡ ਭੌਵਾਲ, ਸਾਨੂੰ ਕੈਂਪ ਨਹੀਂ ਲੱਗਣ ਦਿੰਦੇ ਵੀ ਨਹੀਂ ਲੱਗਣ ਦੇਣਾ।
ਅੱਛਾ,
ਇੱਥੇ ਸੰਗਤ ਨੇ ਜ਼ੋਰ ਪਾ ਕੇ ਧੱਕੇ ਦੇ ਨਾਲ ਸੰਗਤ ਸੰਗਤ ਨੇ ਕਿਹਾ ਵੀ ਕੈਂਪ ਲਾਓ ਬਾਬਾ ਜੀ ਆ ਕੇ।
ਹੂੰ
ਇੱਥੇ ਸੰਗਤ ਦੇ ਸਹਿਯੋਗ ਦੇ ਨਾਲ ਆਪਾਂ ਕੈਂਪ ਸ਼ੁਰੂ ਕੀਤਾ। ਅਗਲੇ ਦਿਨ ਹੀ ਇਹਨਾਂ ਨੇ ਉੱਥੇ ਕੈਂਪ ਲਾਤਾ, ਉੱਥੇ ਇੱਕ ਪਾਣੀ ਦੀ ਬੋਤਲ ਨਹੀਂ ਲੱਭਦੀ। ਤੇ ਇੱਥੇ ਵੇਖੋ ਜੀ ਗੁਰੂ ਪਾਤਸ਼ਾਹ ਦੀ ਕਿਰਪਾ ਵਾ, ਹਰਿਆਣੇ ਤੋਂ, ਗੜਗਾਉਂ ਤੋਂ, ਜਿੱਥੇ ਜਿੱਥੇ ਸਿੱਖ ਵੱਸਦੇ ਆ, ਯੂਪੀ ਤੋਂ, ਰਾਜਸਥਾਨ ਤੋਂ, ਹੁਸ਼ਿਆਰਪੁਰ ਤੋਂ ਮੁਸਲਮਾਨ ਭਾਈਚਾਰਾ ਆਇਆ।
ਲੰਗਰ ਦੀ ਬਿਲਕੁਲ ਬਿਲਕੁਲ ਜੀ, ਮੁਸਲਮਾਨ ਭਰਾ ਵੀ ਬੈਠੇ ਸੀਗੇ ਹੁਣ। ਹੂੰ
ਇੱਥੇ ਕਿਰਪਾ ਜੀ ਗੁਰੂ ਸਾਹਿਬ ਦੀ, ਇੱਥੇ ਬਰਕਤਾਂ ਵਾ। ਆ ਵੀਰ ਕਹਿੰਦੇ ਕੈਂਪ ਚੁੱਕਦੀ, ਹੁਣ ਪਾਣੀ ਘਟਦਾ ਜਾਂਦਾ ਵਾ।
ਜੀ, ਹੂੰ
ਰੋਜ਼ ਮੈਂ ਕਿਹਾ ਵੰਡ ਦੋ, ਜਿੰਨਾ ਵੰਡਣਾ ਚੁੱਕ ਦੋ, ਪਰ ਜਿੰਨੀ ਦੇਰ ਤੱਕ ਨਿਸ਼ਾਨ ਸਾਹਿਬ ਲੱਗਾ ਇੱਥੋਂ ਭੰਡਾਰੇ ਮੁੱਕਣ ਨਹੀਂ ਦਾ, ਸਟਾਕ ਹੀ ਨਹੀਂ ਖਤਮ ਹੁੰਦਾ, ਕੈਂਪ ਕਿੱਦਾਂ ਚੁੱਕਣਾ ਜੀ?
ਬਿਲਕੁਲ
ਇਹ ਤੇ ਨਿਸ਼ਾਨ ਸਾਹਿਬ ਕੁੱਟ ਕੇ ਲੈ ਜਾਂਗੇ, ਫਿਰ ਕੈਂਪ ਚੁੱਕ ਸਕਦੇ ਹਾਂ। ਨਿਸ਼ਾਨ ਸਾਹਿਬ ਦੀ ਅਗਵਾਈ ਅਗਵਾਈ 'ਚ ਵੀਰੇ ਕੋਈ ਘਾਟ ਨਹੀਂ ਸਾਨੂੰ ਆਉਣ ਦੀ।
ਬਿਲਕੁਲ ਬਿਲਕੁਲ ਜੀ,
ਤੇ ਉੱਥੇ ਦਿੱਲੀ ਦੇ ਲਾਲੇ ਦੀ ਅਗਵਾਈ 'ਚ ਇਕੱਠਾ ਕਰਨਾ ਚਾਹੁੰਦੇ ਸੀ, ਵੰਡਣਾ ਚਾਹੁੰਦੇ ਸੀ।
ਹੂੰ
ਦਿੱਲੀ ਦੇ ਲਾਲੇ ਦੀ ਅਗਵਾਈ ਉਹ ਨਿਸ਼ਾਨ ਸਾਹਿਬ ਵਾਲਿਆਂ ਦੀ ਬਰਾਬਰੀ ਕਿੱਥੋਂ ਕਰ ਦੂ? ਇੱਥੇ ਉਹ ਆਉਂਦੇ ਜਿਹੜੇ ਨਿਸ਼ਾਨ ਸਾਹਿਬ ਲਾ ਕੇ ਟਰੈਕਟਰਾਂ ਤੇ, ਟਰਾਲੀਆਂ ਤੇ, ਗੱਡੀਆਂ ਤੇ ਪਹੁੰਚਦੇ ਆ।
ਬਿਲਕੁਲ ਜੀ
ਸੋ ਇਹ ਕੈਂਪ ਦੀ ਚੜ੍ਹਦੀ ਕਲਾਈ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਈ। ਕੈਂਪ ਐਡੀ ਇੰਨੀ ਸੇਵਾ ਕਰ ਰਿਹਾ ਵਾ, ਇੰਨੇ ਪਿੰਡਾਂ ਨੂੰ ਰਾਸ਼ਨ ਵੰਡਤਾ, ਕੈਂਪ ਦੇ ਭੰਡਾਰੇ ਭਰੇ, ਕੈਂਪ ਦੇ ਖਜ਼ਾਨੇ ਹੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਏ ਵੀ ਸਾਡੇ ਖਜ਼ਾਨੇ ਖਾਲੀ ਆ ਤੇ ਇਧਰ ਖਾਲਸੇ ਦੇ ਨਿਸ਼ਾਨ ਨਿਸ਼ਾਨ ਸਾਹਿਬ ਵਾਲਿਆਂ ਦੇ ਖਜ਼ਾਨੇ ਭਰੇ ਹੋਏ ਆ।
ਜੀ। ਤਰਨਤਾਰਨ ਜ਼ਿਲ੍ਹੇ ਦਾ ਭਾਊਵਾਲ ਪਿੰਡ ਹੈ ਇਹ। ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਔਰ ਉਹਨਾਂ ਦਾ ਇਹ ਐਮਪੀ ਇਲਾਕਾ ਪੈਂਦਾ ਹੈ, ਮੈਂਬਰ ਪਾਰਲੀਮੈਂਟ ਆ ਉਹ ਇੱਥੋਂ ਦੇ। ਬਿਲਕੁਲ ਸਾਹਮਣੇ ਨਾਲ ਆਮ ਆਦਮੀ ਪਾਰਟੀ ਦਾ ਕੈਂਪ ਹੈ, ਔਰ ਇਹ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਹੋਰ, ਬਾਬਾ ਕਰਮ ਸਿੰਘ ਜੀ ਭਾਊਵਾਲ ਵਾਲੇ, ਭਾਈ ਦੀਪ ਸਿੰਘ ਸਿੱਧੂ ਹੋਰ ਦੇ ਨਾਂ ਤੇ, ਔਰ ਸੇਵਾਦਾਰ ਅਰਜਿੰਦਰ ਸਿੰਘ ਜੀ ਤਲਵੰਡੀ ਜਿਹੜੇ ਕਥਾਵਾਚਕ ਵੀ ਹੈ, ਉਹ ਸੇਵਾ ਨਿਭਾ ਰਹੇ ਹੈ। ਕੁਝ ਦਿਨ ਪੁਲਿਸ ਨੇ ਇਹਨਾਂ ਦਾ ਪਿੱਛਾ ਵੀ ਕੀਤਾ, ਗੱਡੀਆਂ ਗੁੱਡੀਆਂ ਲੈ ਕੇ, ਇਹਨਾਂ ਨੇ ਲਾਈਵ ਹੋ ਕੇ ਖੁਦ ਉਹ ਦੱਸਿਆ ਸੀਗਾ। ਹੁਣ ਜਿਹੜਾ ਇਹ ਸਾਰੀ ਸੰਗਤ ਰਾਸ਼ਨ ਜਿਹੜੀ ਪਹੁੰਚ ਪਹੁੰਚ ਰਿਹਾ ਇੱਥੇ, ਉਹ ਆ ਕਿੱਥੋਂ ਰਿਹਾ ਹੈ? ਕੋਈ ਭਾਈ ਅੰਮ੍ਰਿਤਪਾਲ ਸਿੰਘ ਦਾ ਫੰਡ ਯੂਜ਼ ਹੋ ਰਿਹਾ ਹੈ ਐਮਪੀ ਫੰਡ ਚੋਂ, ਜਾਂ ਸੰਗਤਾਂ ਦੀ ਆਪਣੀ ਸੇਵਾ ਹੈ?
ਨਹੀਂ ਜੀ, ਇੱਕ ਵੀ ਰੁਪਈਆ ਫੰਡ ਨਹੀਂ ਯੂਜ਼ ਹੋਇਆ।
ਜੀ।
ਜਦੋਂ ਪਹਿਲੇ ਦਿਨ ਕੈਂਪ ਸ਼ੁਰੂ ਕੀਤਾ ਉਦੋਂ ਪੰਜਾਹ ਹਜ਼ਾਰ ਰੁਪਈਆ ਅਸੀਂ ਜ਼ਰੂਰ ਲਾਇਆ, ਚੋਕਰ ਲਿਆਂਦਾ।
ਹੂੰ
ਉਸ ਤੋਂ ਬਾਅਦ ਲਹਿਰਾਂ ਬਹਿਰਾਂ ਜੀ, ਰਾਜਸਥਾਨ, ਗੜਗਾਉਂ, ਦਿੱਲੀ, ਮਹਾਰਾਸ਼ਟਰ, ਐਮਪੀ, ਜਿੱਥੇ ਜਿੱਥੇ ਵੀ ਸਿੱਖ ਵਸਦਾ, ਪੰਜਾਬ ਦਾ ਕੋਈ ਜ਼ਿਲ੍ਹਾ ਇਹੋ ਜਿਹਾ ਨਹੀਂ ਜਿਹੜਾ ਇੱਥੇ ਨਹੀਂ ਆਇਆ।
ਉਦੋਂ ਬਾਅਦ ਸੰਗਤ। ਹੂੰ ਜੀ ਜੀ ਜੀ
ਆ ਸਵੇਰੇ ਅਜੇ ਲੰਬੀ ਵੱਲੋਂ ਆਏ ਸੀ, ਅੰਬਾਲੇ ਤੋਂ ਆਏ, ਹਰਿਆਣਾ ਸਾਰਾ ਇੱਥੇ ਪਹੁੰਚ ਗਿਆ ਜੀ। ਸੰਗਤ ਦਾ ਜੀ ਇੱਕ ਪਿਆਰ ਆ ਸਾਡੇ ਨਾਲ।
ਬਿਲਕੁਲ।
ਅਸੀਂ ਜਦੋਂ ਵੀਡੀਓ ਪਾਉਂਦੇ ਆ ਇੱਥੇ ਕੁਝ ਇਦਾਂ ਦੇ ਆ ਵੀ ਜਦੋਂ ਜੇ ਕਿਤੇ ਕੈਂਪ ਤੇ ਨਾ ਨਾ ਹੋਈਏ ਤੇ ਇੱਥੇ ਸੰਗਤ ਆ ਜੇ ਲਾਹ ਦਿੰਦੀ ਆ। ਕਈ ਲਾਉਂਦੇ ਨਹੀਂ, ਕਹਿੰਦੇ ਬਾਬਾ ਆਊਗਾ ਫੇਰ ਲਾਉਣੀ ਆ।
ਹੂੰ
ਵੀ ਇਹ ਇੱਕ ਪਿਆਰ ਕਮਾਇਆ ਅਸੀਂ, ਇੱਕ ਯਕੀਨ ਕਮਾਇਆ, ਇੱਕ ਵਿਸ਼ਵਾਸ ਕਮਾਇਆ, ਇੱਕ ਮੈਨੇਜਮੈਂਟ ਤਰੀਕੇ ਦੇ ਨਾਲ ਇੱਥੇ ਕੰਮ ਹੁੰਦਾ ਵਾ।
ਬਿਲਕੁਲ
ਕਿਉਂਕਿ ਪਹਿਲਾਂ ਲਿਸਟਾਂ ਬਣਦੀਆਂ ਵਾ, ਫਿਰ ਇਨਕੁਆਇਰੀ ਹੁੰਦੀ ਆ।
ਬਿਲਕੁਲ ਬਿਲਕੁਲ। ਹੂੰ
ਵੀ ਸਾਡਾ ਇਹ ਆ ਵੀ ਸੰਗਤ ਦੀ ਤਿਲ ਇੱਕ ਤਿਲ ਫੁੱਲ ਜਿੰਨਾ ਵੀ ਹੈਗਾ ਨਾ, ਸੰਗਤ ਦੀ ਕੌਡੀ ਕੌਡੀ ਲੋੜਵੰਦ ਤੱਕ ਪਹੁੰਚੇ, ਕਿ ਉਦਾਂ ਨਾ ਵਿਅਰਥ ਨਾ ਹੋਵੇ।
ਹੂੰ ਬਿਲਕੁਲ। ਭਾਈ ਸਾਹਿਬ, ਇੱਕ ਹੋਰ ਤੁਹਾਡੇ ਤੋਂ ਮੈਂ ਗੱਲ ਪੁੱਛਣੀ ਚਾਹੁੰਦਾ। ਸਮੁੱਚਾ ਪੰਜਾਬ ਸੇਵਾ ਕਰਨੀ ਚਾਹੁੰਦਾ ਹੈ ਕਿ ਅਸੀਂ ਵੀ ਸੇਵਾ ਕਰੀਏ, ਪਰ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸੇਵਾ ਕਰਨੀ ਕਿਵੇਂ ਹੈ। ਕਈ ਵਾਰ ਕੀ ਹੈ, ਖਾਣ ਵਾਲੀ ਚੀਜ਼ਾਂ ਲੈ ਆਉਂਦੇ ਆ, ਉਹ ਇੱਥੇ ਹੁਣ ਲੋੜ ਨਹੀਂ ਹੈ ਜੇ ਆਪਾਂ ਕਹੀਏ ਤਾਂ, ਕਿ ਉਹ ਪਾਣੀ ਘਟ ਗਿਆ। ਤੁਹਾਡੇ ਹਿਸਾਬ ਨਾਲ ਜੇ ਕੋਈ ਬੰਦਾ ਆਪਣੇ ਤੌਰ ਤੇ ਚਾਹੁੰਦਾ ਕਿ ਯਾਰ ਮੈਂ ਜਾ ਕੇ ਖੁਦ ਸੇਵਾ ਕਰਨੀ ਹੈ, ਜਾਂ ਕੋਈ ਪਿੰਡ ਵਾਲੇ ਆਪਣੇ ਪੱਧਰ ਤੇ ਸੇਵਾ ਕਰਨੀ ਚਾਹੁੰਦੇ ਆ, ਤਾਂ ਕਿਹੜੀ ਚੀਜ਼ ਉਹ ਲੈ ਕੇ ਆਉਣ ਜੇ ਆਪਣੇ ਹੱਥਾਂ ਨਾਲ ਸੇਵਾ ਕਰਨੀ ਚਾਹੁੰਦੇ ਆ?
ਜੇ ਆਪਣੇ ਹੱਥਾਂ ਨਾਲ ਕਰਨੀ ਹੈ, ਪਹਿਲੀ ਗੱਲ ਤੇ ਜੀ ਕੈਂਪ ਦੇ ਨਾਲ, ਕਿਤੇ ਵੀ ਕੈਂਪ ਲੱਗਾ, ਕੋਈ ਵੀ ਲੱਗਾ, ਉਹਨਾਂ ਨਾਲ ਸੰਪਰਕ ਕਰੋ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਲੋੜਵੰਦ ਕੌਣ ਆ।
ਬਿਲਕੁਲ।
ਜੇ ਤੁਸੀਂ ਆਪਣੇ ਹੱਥੀਂ ਵੀ ਕਰਨੀ, ਤੁਸੀਂ ਵੇਖੋ ਵੀ ਕਿੱਲਾ ਡੇਢ ਕਿੱਲੇ ਜ਼ਮੀਨ ਦਾ ਮਾਲਕ ਕੌਣ ਆ, ਉਹਦੀ ਜ਼ਮੀਨ ਜਿਹੜੀ ਆ ਉਹ ਬਚਾ ਲਓ, ਉਹਦੀ ਜ਼ਮੀਨ ਜਿਹੜੀ ਪੱਧਰੀ ਕਰ ਦਿਓ, ਉਹ ਚੋਂ ਰੇਤਾ, ਉਹ ਚੋਂ ਮਿੱਟੀ ਜਿਹੜੀ ਆਈ ਉਹ ਕੱਢ ਦਿਓ, ਉਹਦੀ ਕਣਕ ਬੀਜ ਦਿਓ, ਉਹਦਾ ਮਸਲਾ ਹੱਲ ਕਰ ਦਿਓ, ਉਹਦੀ ਜ਼ਮੀਨ ਨੂੰ ਫਿਰ ਵਾਹੀਯੋਗ ਬਣਾ ਦਿਓ।
ਹੂੰ ਜੀ
ਵੀ ਜੇ ਏਦਾਂ ਸੇਵਾ ਕਰਨੀ ਹੈ। ਜੇ ਹੋਰ ਕੋਈ ਕਰਨੀ, ਤੁਸੀਂ ਡੀਜ਼ਲ ਦੀ ਸੇਵਾ ਕਰ ਸਕਦੇ ਜੇ ਕੈਂਪ ਦੇ ਨਾਲ ਸੰਪਰਕ ਕਰਕੇ, ਕਿਉਂਕਿ ਉਦਾਂ ਇੱਥੇ ਵੀ ਉਹ ਜਿਹੜੇ ਬੇਲੋੜੇ ਆ ਨਾ, ਜਿਨ੍ਹਾਂ ਨੂੰ ਲੋੜ ਨਹੀਂ ਹੈਗੀ, ਉਹ ਬਹੁਤ ਸਮਾਨ ਜੀ ਵੇਖੋ ਲੋਕਾਂ ਨੂੰ ਗੁੰਮਰਾਹ ਕਰਕੇ ਵਿਅਰਥ ਜਾ ਰਿਹਾ ਵਾ।
ਹੂੰ ਬਿਲਕੁਲ ਬਿਲਕੁਲ ਵਿਅਰਥ ਜਾ ਰਿਹਾ।
ਸੋ ਅਸੀਂ ਕਹਿੰਦੇ ਵੀ ਕੈਂਪ ਦੇ ਨਾਲ ਸੰਪਰਕ ਕਰਕੇ, ਜੇ ਨਹੀਂ ਤਾਂ ਤੁਸੀਂ ਆਪਣੇ ਤੌਰ ਤੇ ਇਨਕੁਆਇਰੀ ਕਰਕੇ ਜਿਹੜਾ ਗਰੀਬ ਕਿਸਾਨ ਆ, ਜਿਹੜਾ ਕਿ ਜਿਹਦਾ ਕੋਈ ਕਿੱਲਾ ਡੇਢ ਕਿੱਲਾ ਦੋ ਕਿੱਲੇ ਜ਼ਮੀਨ ਆ, ਜਾਂ ਕੋਈ ਮਜ਼ਦੂਰ ਆ ਜਿਹਦਾ ਘਰ ਢਹਿ ਗਿਆ, ਘਰ ਡਿੱਗ ਪਿਆ, ਘਰ ਬਣਾ ਦਿਓ, ਇਹਨੂੰ ਕੰਧਾਂ ਕਰ ਦਿਓ, ਛੱਤ ਪਾ ਦਿਓ, ਜ਼ਮੀਨ ਬਣਾ ਦਿਓ, ਇਹੋ ਜਿਹੀ ਸੇਵਾ ਹੀ ਹੈ ਜੀ।
ਬਿਲਕੁਲ, ਚਾਹੇ ਮਜ਼ਦੂਰ ਹੈ, ਕੋਈ ਗਰੀਬ ਕਿਸਾਨ ਹੈ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਭਾਈ ਰਜਿੰਦਰ ਸਿੰਘ ਤਲਵੰਡੀ ਜੀ ਹੈ ਸੇਵਾਦਾਰ, ਮੁੱਖ ਕਥਾਵਾਚਕ ਵੀ ਹੈ, ਔਰ ਇਹਨਾਂ ਦੇ ਦੱਸਣ ਮੁਤਾਬਕ ਜਿਵੇਂ ਕੀ ਹੈ ਕਿ ਕੈਂਪ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਭਾਈ ਦੀਪ ਸਿੰਘ ਸਿੱਧੂ ਜੀ ਦੇ ਯਾਦ ਦੇ ਵਿੱਚ ਔਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਜਿਵੇਂ ਆਪਾਂ ਕਹੀਏ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਔਰ ਸੇਵਾਦਾਰ ਰਜਿੰਦਰ ਸਿੰਘ ਤਲਵੰਡੀ ਕਥਾਵਾਚਕ ਜੀ ਆਪ ਸੇਵਾ ਨਿਭਾ ਰਹੇ ਆ, ਬਾਬਾ ਕਰਮ ਸਿੰਘ ਜੀ ਦਾ ਸਹਿਯੋਗ ਹੈ ਭਾਊਵਾਲ ਵਾਲਿਆਂ ਦਾ, ਔਰ ਬਾਕੀ ਸਾਰੀ ਸੰਗਤ ਦਾ ਤਿਲ ਫੁੱਲ ਭੇਟਾ ਇਹਦੇ ਵਿੱਚ ਆਈ ਹੋਈ ਹੈ। ਸੋ ਇੱਕ ਵਾਰੀ ਲਾਸਟ ਜਿਹੜਾ ਆਪਾਂ ਇਹਨਾਂ ਨੂੰ ਗੱਲ ਪੁੱਛਣੀ ਹੈ ਕਿ ਭਾਈ ਸਾਹਿਬ, ਮੈਨੂੰ ਇੱਕ ਹੋਰ ਇਹ ਨਿੱਕੀ ਜਿਹੀ ਗੱਲ ਦੱਸਿਓ, ਜਿਹੜਾ ਮੁੜ ਮੈਂ ਤੁਹਾਡੇ ਮਸਲੇ ਤੇ ਆਉਣਾ ਚਾਹੁੰਦਾ। ਪੁਲਿਸ ਤੁਹਾਡਾ ਲੰਮੇ ਟਾਈਮ ਪਿੱਛਾ ਕਰਦੀ ਰਹੀ, ਉਹਨਾਂ ਨੂੰ ਸ਼ੱਕ ਕੋਈ ਸ਼ੱਕ ਸੀ ਜਾਂ ਬਸ ਸਿਰਫ ਇਹ ਸੀਗਾ ਕਿ ਜੇ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਸੇਵਾ ਹੋ ਗਈ ਤਾਂ ਤਰਨ ਤਾਰਨ ਵਾਲੀ ਜਿਮਨੀ ਚੋਣ 'ਚ ਚੱਕਰ ਨਾ ਪੈ ਜੇ ਕਿਤੇ?
ਇਹੋ ਹੀ ਜੀ, ਸ਼ੱਕ ਕੋਈ ਨਹੀਂ, ਅਸੀਂ ਕਿਹੜਾ ਇੱਥੇ ਬਲੈਕ ਕਰ ਰਹੇ ਹਾਂ।
ਹੂੰ
ਇਹੋ ਹੀ ਵੀ ਇੱਥੇ ਚੜ੍ਹਦੀ ਕਲਾ ਹੋਈ ਪਈ ਆ, ਜਿੰਨੇ ਲਾਗੇ ਲਾਗੇ ਪਿੰਡ ਆ ਉੱਥੇ ਭਾਊ ਭਾਊ ਹੋਈ ਪਈ ਵੀ ਭਾਈ ਅੰਮ੍ਰਿਤਪਾਲ ਉਹਨਾਂ ਕੈਂਪ ਲਾਇਆ, ਉਹਨਾਂ ਰਾਸ਼ਨ ਵੰਡਿਆ।
ਹੂੰ
ਦੀਪ ਸਿੱਧੂ, ਇੱਥੇ ਭਾਈ ਦਿਲਾਵਰ ਸਿੰਘ ਦੀਆਂ ਫੋਟੋਆਂ ਲੱਗੀਆਂ ਵਾ, ਇੱਥੇ ਸੁੱਖੇ ਜਿੰਦੇ ਦੀਆਂ ਫੋਟੋਆਂ ਲੱਗੀਆਂ, ਭਾਈ ਬੇਅੰਤ ਸਿੰਘ ਸਤਵੰਤ ਸਿੰਘ ਦੀਆਂ, ਭਾਈ ਕੇਹਰ ਸਿੰਘ ਦੀਆਂ ਫੋਟੋਆਂ ਲੱਗੀਆਂ ਵਾ, ਜਸਵੰਤ ਸਿੰਘ ਖਾਲੜੇ ਦੀਆਂ ਫੋਟੋਆਂ ਲੱਗੀਆਂ।
ਬਿਲਕੁਲ। ਜਿੰਦੇ ਦੀਆਂ ਫੋਟੋਆਂ ਲੱਗ। ਹੂੰ ਬਿਲਕੁਲ।
ਜਿੰਨੇ ਬੰਦਿਆਂ ਦੀਆਂ ਫੋਟੋਆਂ ਲੱਗੀਆਂ ਉਹ ਸਾਰੇ ਹੀ ਸਰਕਾਰਾਂ ਨੂੰ ਚੁੱਭਦੇ ਆ ਜੀ। ਉਹ ਸਰਕਾਰਾਂ ਨੇ ਸਾਰੇ ਖਤਮ ਕਰਨੇ ਚਾਹੇ, ਉਹ ਅੱਜ ਖਤਮ ਨਹੀਂ ਹੋਏ ਤੇ ਅੱਜ ਉਹਨਾਂ ਦੀਆਂ ਫੋਟੋਆਂ ਅਸੀਂ ਲਾਵਾਂਗੇ ਤੇ ਸਰਕਾਰਾਂ ਨੂੰ ਅਸੀਂ ਵੀ ਚੁੱਭਾਂਗੇ।
ਵੱਡੇ ਵੱਡੇ। ਹੂੰ
ਗੱਲ ਇਹ ਹੈ ਜੀ,
ਬਿਲਕੁਲ। ਸੰਗਤ ਨੂੰ ਅਪੀਲ ਕੀ ਕਰਨੀ ਚਾਹੋਗੇ ਜਿਹੜੇ ਸਮੁੱਚੇ ਬਾਕੀ ਪੰਜਾਬ ਚੋਂ ਨੇ ਔਰ ਇੱਥੋਂ ਦੇ ਜਿਹੜੇ ਲੋੜਵੰਦ ਨੇ, ਸਾਰਿਆਂ ਨੂੰ ਇੱਕ ਮੇਨ ਅਪੀਲ?
ਠੀਕ, ਵੇਖੋ ਜੀ, ਹੜ੍ਹ ਆਏ ਆ, ਸੰਗਤ ਨੂੰ ਅਪੀਲ ਕਰਨ ਦੀ ਲੋੜ ਨਹੀਂ, ਉਹਨਾਂ ਨੇ ਆਪਣੇ ਭਰਾਵਾਂ ਦੀ ਬਾਂਹ ਫੜੀ ਆ।
ਬਿਲਕੁਲ।
ਪਰ ਇੰਨੀ ਕੁ ਮੈਂ ਅਪੀਲ ਜ਼ਰੂਰ ਕਰਨੀ ਚਾਹੁੰਦਾ ਵਾਂ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਰਾਜ ਦਿੱਲੀ ਤੋਂ ਖੋਹ ਕੇ ਤੇ ਆਪਾਂ ਤੁਸੀਂ ਖੁਦ ਰਾਜ ਕਰਨਾ ਵਾ, ਪੰਜਾਬ ਰਾਜ ਕਰੂਗਾ। ਦੋ ਹਜ਼ਾਰ ਸਤਾਈ ਚ ਤਗੜੇ ਹੋ ਜਾਓ, ਬਸ ਇਹੋ ਅਪੀਲ ਆ ਜੀ।
ਬਿਲਕੁਲ ਬਿਲਕੁਲ। ਭਾਈ ਰਜਿੰਦਰ ਸਿੰਘ ਜੀ ਤਲਵੰਡੀ ਸਾਡੇ ਨਾਲ ਸੀਗੇ, ਸੇਵਾਦਾਰ ਹੈ, ਕਥਾਵਾਚਕ ਹੈ। ਔਰ ਦੇਖਿਓ, ਇੱਥੇ ਜਿਹੜਾ ਇਹ ਇਲਾਕਾ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਹੈ ਤਰਨਤਾਰਨ ਤੋਂ, ਉਹਨਾਂ ਦਾ ਇਲਾਕਾ ਪੈਂਦਾ ਹੈ। ਔਰ ਇੱਥੇ ਤੁਸੀਂ ਦੇਖੋਗੇ ਸਿਰਾਂ ਤੇ ਦਮਾਲਿਆਂ ਵਾਲੇ ਨਿਹੰਗ ਸਿੰਘ ਫੌਜਾਂ, ਚੜ੍ਹਦੀ ਕਲਾ ਵਾਲੀਆਂ ਫੌਜਾਂ ਜੈਕਾਰੇ ਲਾਉਂਦੀਆਂ ਆਉਂਦੀਆਂ। ਬਾਈ ਦੀਪ ਸਿੰਘ ਸਿੱਧੂ ਦੀਆਂ ਤਸਵੀਰਾਂ ਲੱਗੀਆਂ, ਭਾਈ ਜਸਵੰਤ ਸਿੰਘ ਖਾਲੜਾ ਦੀਆਂ ਤਸਵੀਰਾਂ ਲੱਗੀਆਂ, ਨਿਸ਼ਾਨ ਸਾਹਿਬ ਲੱਗੇ ਹੋਏ ਟਰੈਕਟਰ ਆਉਂਦੇ ਆ ਭਰੇ ਭਰਾਏ ਇੱਥੇ ਲੰਗਰਾਂ ਦੇ, ਔਰ ਬੜੀਆਂ ਰਸਦਾਂ ਲੈ ਕੇ। ਇੱਧਰ ਦੇਖੋਗੇ ਤੂੜੀ ਬੜੀ ਪਈ ਹੈ ਇੱਥੇ। ਮਤਲਬ ਕਿ ਭਾਈ ਅੰਮ੍ਰਿਤਪਾਲ ਸਿੰਘ, ਦੀਪ ਸਿੱਧੂ ਤੇ ਬਾਬਾ ਕਰਮ ਸਿੰਘ ਜੀ ਭੋਗਵਾਲ ਵਾਲੇ ਔਰ ਰਜਿੰਦਰ ਸਿੰਘ ਤਲਵੰਡੀ ਜੀ, ਇੱਕ ਤਾਂ ਟਰਾਲੀਆਂ ਨੇ ਆਟੇ ਦੀਆਂ ਭਰੀਆਂ ਹੋਈਆਂ। ਇੱਧਰ ਆ ਅਚਾਰ ਦੇਖੋ, ਜੇ ਦੇਖੀਏ ਆਪਾਂ ਅਚਾਰ ਵਾਧੂ ਪਿਆ ਔਰ ਤੂੜੀ ਇਹ ਸਹੀ ਤਰੀਕੇ ਨਾਲ ਵੰਡ ਹੋ ਰਹੀ ਹੈ। ਕਾਰਨ ਕੀ ਹੈ? ਇਹਨਾਂ ਕੋਲ ਹਰ ਇੱਕ ਚੀਜ਼ ਹੈ ਕਿ ਕਿਹੜੇ ਤਰੀਕੇ ਦੇ ਨਾਲ ਇਹਨਾਂ ਨੇ ਅੱਗੇ ਵੰਡਣਾ, ਕਿਉਂਕਿ ਇਹਨਾਂ ਕੋਲ ਲਿਸਟਾਂ ਨੇ। ਇਹ ਜਿਹੜੇ ਕੈਂਪ ਹੈ, ਇਹਨਾਂ ਕੋਲ ਲਿਸਟਾਂ ਨੇ ਕਿ ਕਿਹੜਾ ਲੋੜਵੰਦ ਹੈ, ਕਿੱਥੇ ਅਸੀਂ ਭੇਜਣੀ ਹੈ। ਤੇ ਦੂਜਾ ਨੰਬਰ, ਜੇ ਤੁਸੀਂ ਡਾਇਰੈਕਟ ਆਉਂਦੇ ਹੋ, ਕਈ ਵਾਰੀ ਤੁਹਾਨੂੰ ਉਹ ਲੋਕ ਮਿਲ ਜਾਂਦੇ ਆ ਜਿਨ੍ਹਾਂ ਨੂੰ ਲੋੜ ਹੀ ਨਹੀਂ, ਉਹ ਕੀ ਕਰਦੇ ਆ, ਇਕੱਠਾ ਕਰਕੇ ਘਰ ਭਰ ਲੈਂਦੇ ਆ। ਸੋ ਕੈਂਪ ਵਾਲਿਆਂ ਨਾਲ ਸੰਪਰਕ ਜ਼ਰੂਰ ਕਰੋ। ਜਿਵੇਂ ਬਾਬਾ ਦੀਪ ਸਿੰਘ ਸੇਵਾ ਦਲ ਵਾਲੇ ਅੱਗੇ ਲੱਗੇ ਆ, ਪੁਲ ਟੱਪ ਕੇ ਉੱਥੇ ਉਹ ਬੈਠੇ ਆ ਬਾਈ ਮਨਜੋਤ ਸਿੰਘ ਤਲਵੰਡੀ ਹੋਰੀ। ਇੱਥੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਵੱਲੋਂ ਜਿਹੜਾ ਕੈਂਪ ਲਾਇਆ ਗਿਆ ਬਾਬਾ ਕਰਮ ਸਿੰਘ ਭੌਵਾਲ ਵਾਲੇ। ਆਪਾਂ ਜਿਹੜਾ ਇਹ ਇਲਾਕਾ ਹੈ, ਇਹ ਹਰੀਕੇ ਪੱਤਨ ਦੇ ਇਲਾਕੇ ਦੇ ਵਿੱਚ ਤਰਨਤਾਰਨ ਜ਼ਿਲ੍ਹਾ, ਪਰਲੀ ਸਾਈਡ ਫਿਰੋਜ਼ਪੁਰ ਹੈ, ਪੁਲ ਹੈ ਵਿਚਕਾਰ ਇੱਕ ਦਰਿਆ ਦਾ। ਬਸ ਸੰਗਤਾਂ ਆਉਂਦੀਆਂ ਨੇ, ਦੇਖੋ ਦਮਾਲੇ ਸਜਾਏ ਹੋਏ ਨੌਜਵਾਨ, ਨਿਸ਼ਾਨ ਸਾਹਿਬ ਲੱਗੇ ਹੋਏ, ਬੜੇ ਜੋਸ਼ ਦੇ ਨਾਲ ਆਉਂਦੇ ਆ। ਬਾਈ ਜੀ, ਕਿੱਥੋਂ ਆਏ ਜੇ ਸੇਵਾ ਲੈ ਕੇ ਤੁਸੀਂ?
ਇਹ ਪਿੰਡ ਆਸੂਤਾਰ ਤੋਂ ਗੁਰਦੁਆਰਾ ਬਾਬਾ ਰਾਏ ਸਿੰਘ ਸੋਢੀ ਜੀ, ਉੱਥੇ ਮੁੱਖ ਸੇਵਾਦਾਰ ਬਾਬਾ ਜਸਵੰਤ ਸਿੰਘ ਜੀ ਸੋਢੀ, ਉਹਨਾਂ ਨੂੰ ਅਗਵਾਈ ਹੇਠ ਆ ਰਹੇ ਹਾਂ।
ਅੱਛਾ ਜੀ, ਕਿਹੜਾ ਜ਼ਿਲ੍ਹਾ ਪੈ ਗਿਆ ਜੀ?
ਇਹ ਤਰਨਤਾਰਨ ਜ਼ਿਲ੍ਹਾ ਹੀ ਹੈ ਜੀ।
ਅੱਛਾ, ਤਰਨਤਾਰਨ ਜ਼ਿਲ੍ਹੇ 'ਚ ਹੀ ਪੈ ਗਿਆ ਜੀ।
ਹਾਂਜੀ, ਆ ਖੇਮਕਰਨ ਲਾਗੇ।
ਜੀ ਜੀ ਜੀ।
ਤੇ ਪਹਿਲਾਂ ਬਾਬਾ ਜੀ ਸੇਵਾ ਕਰਦੇ ਬੰਨ ਤੇ ਮਿੱਟੀ ਬਹੁਤ ਆਪਾਂ ਉੱਥੇ ਬਾਬਾ ਜੀ ਨੇ ਭੇਜੀ ਇੱਥੇ ਬੰਨ ਬੰਨਣ ਵਾਸਤੇ।
ਉਹ ਜਿਹੜਾ ਇੱਕ ਗੁਰਦੁਆਰਾ ਸਾਹਿਬ ਦੇ ਵੀ ਢਾਹ ਲੱਗੀ ਹੋਈ ਹੈ।
ਹਾਂਜੀ ਹਾਂਜੀ, ਇੱਥੇ ਜਿੱਥੇ ਵੀ ਮਿੱਟੀ ਦੀ ਲੋੜ ਪਈ ਹੈ ਇੱਥੇ ਫਿਰ ਉਹ ਉਹ ਇੱਧਰ ਹੈਗਾ ਵਾ ਹਰੀਕਾ ਦੇ ਲਾਗੇ ਅੱਗੇ ਪਿੰਡ ਵੱਜਦਾ ਵਾ, ਕੀ ਨਾ ਕੀ ਵੱਜਦਾ ਪਿੰਡ? ਹਾਂਜੀ, ਉੱਥੇ ਵੀ ਸੇਵਾ ਭੇਜੀ, ਇੱਥੇ ਵੀ ਕਮ ਸੇ ਕਮ ਜ਼ਿਆਦਾ ਨਹੀਂ ਦੋ ਚਾਰ ਜਾਂ ਟਰਾਲੀ ਦਾ।
ਮਤਲਬ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਂ ਤੇ ਇੱਥੇ ਨੌਜਵਾਨ ਇਕੱਠੇ ਹੁੰਦੇ ਆ ਜਾਂ ਤੁਸੀਂ ਆਉਂਦੇ ਹੋ ਸੇਵਾ ਕਰਨ, ਕੋਈ ਪ੍ਰਸ਼ਾਸਨ ਵੱਲੋਂ ਪ੍ਰੋਬਲਮ?
ਨਹੀਂ, ਪ੍ਰਸ਼ਾਸਨ ਦਾ ਤੁਹਾਨੂੰ ਪਤਾ ਹੀ ਆ, ਕੀ ਕਹਿ ਸਕਦੇ ਅਸੀਂ ਹੁਣ। ਮਹਾਂਪੁਰਖਾਂ ਨੇ ਸਾਨੂੰ ਇਹਨਾਂ ਦਿਨਾਂ ਤੋਂ ਗੁਰੇਜ਼ ਕੀਤਾ ਵਾ ਕਿ ਆਪਾਂ ਸਿਆਸਤ ਵਾਲੀ ਸਾਈਡ ਨਹੀਂ ਜਾਣਾ।
ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਆਪਾਂ ਨਾਲ ਆ, ਬਹੁਤ ਵਧੀਆ ਕੰਮ ਕਰ ਰਹੇ ਆ।
ਬਿਲਕੁਲ, ਸਾਰੀਆਂ ਸੰਗਤਾਂ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀਆਂ ਨੇ, ਉਹ ਸਾਹਮਣੇ ਉਹਨਾਂ ਦਾ ਬੇਸ ਕੈਂਪ ਬਣਿਆ। ਰੌਣਕ ਬੜੀ ਹੈ ਇਸ ਕੈਂਪ ਦੇ ਵਿੱਚ। ਦੋ ਜਗ੍ਹਾ ਰੌਣਕ ਦੇਖੀ ਹੈ। ਬਾਈ ਮਨਜੋਤ ਸਿੰਘ ਤਲਵੰਡੀ, ਜਿਹੜੇ ਬਾਬਾ ਦੀਪ ਸਿੰਘ ਸੇਵਾ ਦਲ ਵਾਲੇ ਆ, ਉਹਨਾਂ ਕੋਲ ਬੜੀ ਉਹਨਾਂ ਕੋਲ ਬੜੀਆਂ ਉੱਤੇ ਰੌਣਕਾਂ, ਔਰ ਦੂਜਾ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਤੁਹਾਡਾ ਆਪਣਾ ਕੈਂਪ, ਬੇਸ ਕੈਂਪ ਇਹਨਾਂ ਨੇ ਲਾਇਆ ਹੋਇਆ। ਤਸਵੀਰਾਂ ਦੇਖੋ ਬਾਈ ਸੁੱਖੇ ਜਿੰਦੇ ਭਾਇਆ ਭਾਈ ਸੁੱਖਾ ਜੀ, ਭਾਈ ਤੁਹਾਡੇ ਤਰੀਕੇ ਦੇ ਨਾਲ ਤੁਹਾਨੂੰ ਤਸਵੀਰ ਵੀ ਦਿਖਾ ਦਈਏ। ਸ਼ਹੀਦ ਭਾਈ ਸੁੱਖਾ ਜਿੰਦਾ ਜੀ, ਆਹ ਤਸਵੀਰ ਲੱਗੀ ਹੈ, ਨਾਲ ਪਿੱਛੇ ਸ਼ਹੀਦ ਭਾਈ ਦਿਲਾਵਰ ਸਿੰਘ ਦੀ ਤਸਵੀਰ ਲੱਗੀ ਹੈ, ਔਰ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਸ਼ਹੀਦਾਂ ਦੀਆਂ। ਦੂਜੇ ਪਾਸੇ ਤੁਸੀਂ ਦੇਖੋਗੇ ਜਸਵੰਤ ਸਿੰਘ ਖਾਲੜਾ ਦੀ ਤਸਵੀਰ, ਔਰ ਨਿਸ਼ਾਨ ਸਾਹਿਬ ਵਾਲੇ ਝੂਲ ਕੇ ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਨਿਸ਼ਾਨ ਸਾਹਿਬ ਜਦੋਂ ਤੱਕ ਟਰੈਕਟਰਾਂ ਦੇ ਲੱਗੇ ਹੈ। ਦੇਖੋ, ਪਾਣੀ ਨਾਲ ਭਰੀ ਹੋਈ ਟਰਾਲੀ ਹੈ, ਪਿੱਛੇ ਨੌਜਵਾਨ ਹੈ ਸੇਵਾ ਦੇ ਲਈ। ਸੇਵਾ ਪੰਜਾਬੀਆਂ ਦੇ ਖੂਨ 'ਚ ਵਸੀ ਹੋਈ ਹੈ ਸੇਵਾ। ਸੋ ਇਹ ਦਿਖਾਉਣਾ ਸੀ, nirpakh post ਦਾ ਫਰਜ਼ ਬਣਦਾ ਸੀ ਹਰ ਇੱਕ ਦੀ ਜਿਹੜੀ ਸੇਵਾ ਉਸ ਨੂੰ ਸਾਹਮਣੇ ਦਰਸ਼ਕਾਂ ਦੇ ਲੈ ਕੇ ਆਈਏ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਬਾਈ ਦੀਪ ਸਿੰਘ ਸਿੱਧੂ ਦਾ ਜਿਹੜਾ ਬੇਸ ਕੈਂਪ ਸੀਗਾ ਉਹ ਦਿਖਾਇਆ ਹੈ। ਭਾ- ਬਾਬਾ ਕਰਮ ਸਿੰਘ ਜੀ ਭਾਊਵਾਲ ਵਾਲੇ ਉਹ ਉਸ ਦੀ ਇੱਥੇ ਸੇਵਾ ਕਰ ਰਹੇ ਆ, ਔਰ ਇਲਾਕੇ ਦੀ ਸਮੁੱਚੀ ਸੰਗਤ ਇੱਥੇ ਜੁੜੀ ਹੈ। ਤੁਸੀਂ nirpakh post ਨਾਲ ਜੁੜੋ ਔਰ ਸਾਨੂੰ ਦਿਓ ਇਜਾਜ਼ਤ। ਧੰਨਵਾਦ।